ਅਗਲਾ ਐਲਾਨ ਤਾਂ ਹੈਗਾ ਹੁਣ ਦੇਸ਼ ਭਰ ਦੇ ਵਿੱਚ ਸ਼ਹੀਦ ਸ਼ੁਭਕਰਨ ਦੇ ਸ਼ਰਧਾਂਜਲੀ ਸਮਾਗਮ ਹੋਣਗੇ, ਵੱਡੀਆਂ ਮਹਾਪੰਚਾਇਤਾਂ ਹੋਣਗੀਆਂ। ਤੁਸੀਂ ਹਰਿਆਣਾ ਵਾਲੀ ਪਹਿਲੀ ਵੀ ਕਾਮਯਾਬ ਹੋਈ, ਦੂਜੀ ਇਹਦੋਂ ਵੱਡੀ ਕਾਮਯਾਬ ਹੋਊਗੀ। ਯੂਪੀ ਵਿੱਚ ਵੀ, ਰਾਜਸਥਾਨ ਵਿੱਚ ਵੀ ਪ੍ਰੋਗਰਾਮ ਸਾਡੇ ਹੋਣਗੇ, ਗਾਂਹ ਸਾਊਥ ਇੰਡੀਆ 'ਚ ਵੀ ਜਾਵਾਂਗੇ। ਜਿਹੜਾ ਸਾਡਾ ਹੈਗਾ ਵਾ ਆਪਦਾ ਕਿਸਾਨ ਮਜ਼ਦੂਰ ਦਾ ਚੋਣ ਮੈਨੀਫੈਸਟੋ, ਲਗਭਗ ਸਾਡੀਆਂ ਮੰਗਾਂ ਚੋਣ ਮੈਨੀਫੈਸਟੋ ਹੈਗੀਆਂ। ਅਸੀਂ ਪੂਰੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਵਿੱਚ ਆਪਦੀ ਗੱਲ ਲੈ ਕੇ ਜਾਵਾਂਗੇ। ਔਰ ਫਿਰ ਸਾਡਾ ਟਰੈਕਟਰ ਉਹਨਾਂ ਨੂੰ ਟੈਂਕ ਕਿਉਂ ਲੱਗਦਾ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਹੁਣ ਵਿਰੋਧੀ ਧਿਰ ਵੀ ਦਿੱਲੀ ਜਾ ਰਹੀ ਹੈ, ਲੱਖਾਂ ਲੋਕ ਲੈ ਕੇ ਜਾਣਗੇ। ਹੁਣ ਜੇ ਉਹ ਲੱਖਾਂ ਲੋਕਾਂ ਵਾਸਤੇ ਦਿੱਲੀ ਖਤਰਾ ਨਹੀਂ ਤੇ ਕਿਸਾਨ ਮਜ਼ਦੂਰ ਵਾਸਤੇ ਦਿੱਲੀ ਕਿਉਂ ਖਤਰਾ? ਹੁਣ ਅਸੀਂ ਆਪ ਜਾ ਕੇ ਰੈਲੀਆਂ ਕਰਕੇ ਹਰ ਸ਼ਹਿਰੀ ਪੇਂਡੂ ਤੱਕ ਆਪਦੀ ਗੱਲ ਲੈ ਕੇ ਜਾਵਾਂਗੇ। ਔਰ ਜਿਹੜਾ ਭਾਜਪਾ ਦਾ ਵਿਰੋਧ ਆ ਉਹ ਲਗਾਤਾਰ ਜਾਰੀ ਰਹੂਗਾ। ਔਰ ਉਹਦੇ ਤਾਈਂ ਪਿੰਡਾਂ ਵਿੱਚ ਆਇਆਂ ਨਾਲ ਸਵਾਲ ਕਰਾਂਗੇ। ਜੇ ਸਵਾਲ ਕਰਨ ਦਾ ਮੌਕਾ ਵੀ ਨਹੀਂ ਦਿੰਦੇ ਹੈਗੇ ਤਾਂ ਫਿਰ ਉਹਨਾਂ ਨੂੰ ਕਹਿ ਲਓ ਵੀ ਅਸੀਂ ਕਾਲੇ ਝੰਡੇ ਵਿਖਾਵਾਂਗੇ। ਤਾਂ ਮੈਂ ਕਹਿੰਦਾ ਵੀ ਇਹ ਤਾਂ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਫੈਸਲਾ ਕਰਨਗੇ ਨਾ, ਉਹ ਕਿਤੇ ਇਹ ਨਾ ਕਹਿ ਦੇਣ ਵੀ ਇਸ ਵਾਰ ਭਾਜਪਾ ਸੱਤਾ ਤੋਂ ਬਾਹਰ। ਦੇਖੋ, ਜਿਹੜੀ ਪਾਰਟੀ ਚਾਰ ਸੌ ਸੀਟਾਂ ਜਿੱਤ ਰਹੀ ਹੋਵੇ ਉਹਨੂੰ ਫਿਲਮਾਂ ਸਟਾਰਾਂ ਦਾ ਆਸਰਾ ਲੈਣ ਦੀ ਲੋੜ ਨਹੀਂ ਹੈਗੀ। ਉਹ ਇਹਦਾ ਮਤਲਬ ਸਭ ਕੁਝ ਅੱਛਾ ਅੰਦਰ ਨਹੀਂ ਹੈਗਾ, ਤਾਂ ਉਹਨਾਂ ਦੇ ਮੁੱਦੇ ਚੱਲ ਰਹੇ ਨਹੀਂ ਹੈਗੇ। ਬੇਸ਼ੱਕ ਰਾਮ ਮੰਦਿਰ ਬਣਾਉਣਾ ਮਾੜੀ ਗੱਲ ਨਹੀਂ ਹੈ, ਬਣਨਾ ਚਾਹੀਦਾ ਰਾਮ ਮੰਦਿਰ, ਪਰ ਉਹਨਾਂ ਦਾ ਮੁੱਦਾ ਹੈ ਠੁੱਸ ਹੋ ਗਿਆ, ਕਾਮਯਾਬੀ ਨਹੀਂ ਮਿਲ ਰਹੀ ਹੈਗੀ।
ਕਿਸਾਨੀ ਅੰਦੋਲਨ ਨੂੰ ਲੈ ਕੇ ਹੁਣ ਕੀ ਕੁਝ ਖਾਸ ਜੋ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਤਾਂ ਸਾਡੇ ਨਾਲ ਸਰਵਣ ਸਿੰਘ ਪੰਧੇਰ ਮੌਜੂਦ ਨੇ, ਗੱਲ ਕਰਾਂਗੇ। ਤਾਂ ਪੰਧੇਰ ਸਾਹਿਬ, ਕਿਵੇਂ ਵੇਖਦੇ ਹੋ, ਕਾਫੀ ਸਮਾਂ ਹੋ ਚੁੱਕਾ ਹੁਣ, ਕਿਉਂਕਿ ਪਹਿਲਾ ਅੰਦੋਲਨ ਵੀ ਸੀ, ਦੂਜਾ ਅੰਦੋਲਨ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਚੁੱਕਾ, ਤਾਂ ਸਰਕਾਰਾਂ ਦੀ ਕਿਵੇਂ ਰਣਨੀਤੀ ਵੇਖਦੇ ਹੋ, ਤਾਂ ਹੁਣ ਕੀ ਅਗਲਾ ਐਲਾਨ ਕੀ ਕਰ ਰਹੇ?
ਦੇਖੋ, ਇੱਕ ਤਾਂ ਇਕਤਾਲੀ ਦਿਨ ਹੋ ਗਏ ਆਪਣੇ ਬਾਰਡਰਾਂ ਦੇ ਮੋਰਚੇ ਨੂੰ, ਉਹਦੇ ਵਿੱਚ ਅਗਲਾ ਐਲਾਨ ਤਾਂ ਹੈਗਾ ਹੁਣ ਦੇਸ਼ ਭਰ ਦੇ ਵਿੱਚ ਸ਼ਹੀਦ ਸ਼ੁਭਕਰਨ ਦੇ ਸ਼ਰਧਾਂਜਲੀ ਸਮਾਗਮ ਹੋਣਗੇ, ਵੱਡੀਆਂ ਮਹਾਪੰਚਾਇਤਾਂ ਹੋਣਗੀਆਂ। ਤੁਸੀਂ ਹਰਿਆਣਾ ਵਾਲੀ ਪਹਿਲੀ ਵੀ ਕਾਮਯਾਬ ਹੋਈ, ਦੂਜੀ ਇਹਦੋਂ ਵੱਡੀ ਕਾਮਯਾਬ ਹੋਊਗੀ। ਯੂਪੀ ਵਿੱਚ ਵੀ, ਰਾਜਸਥਾਨ ਵਿੱਚ ਵੀ ਪ੍ਰੋਗਰਾਮ ਸਾਡੇ ਹੋਣਗੇ, ਗਾਂਹ ਸਾਊਥ ਇੰਡੀਆ 'ਚ ਵੀ ਜਾਵਾਂਗੇ। ਇਹਦੋਂ ਗਾਹਾਂ ਜਿਹੜਾ ਵਾ ਜਿਹੜਾ ਸਾਡਾ ਹੈਗਾ ਵਾ ਆਪਦਾ ਕਿਸਾਨ ਮਜ਼ਦੂਰ ਦਾ ਚੋਣ ਮੈਨੀਫੈਸਟੋ, ਲਗਭਗ ਸਾਡੀਆਂ ਮੰਗਾਂ ਚੋਣ ਮੈਨੀਫੈਸਟੋ ਹੈਗੀਆਂ। ਅਸੀਂ ਪੂਰੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਵਿੱਚ ਆਪਦੀ ਗੱਲ ਲੈ ਕੇ ਜਾਵਾਂਗੇ। ਔਰ ਅੱਸੀ ਕਰੋੜ ਉਹਦੇ ਤੋਂ ਵਿੱਚ ਕਿਸਾਨ ਨੇ। ਵੀ ਜਿਹੜਾ ਵੀ ਜਿਹੜੀ ਸੱਤਾਧਾਰੀ ਸਰਕਾਰ ਆ, ਜਿਹੜੇ ਉਹਨੇ ਗੱਲ ਕਹੀ ਸੀ ਵੀ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ, ਜਾਂ ਸਵੈਮ ਪ੍ਰਧਾਨ ਮੰਤਰੀ ਜੀ ਬੋਲਦੇ ਰਹੇ ਆ ਵੀ ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ ਦਾਂਗੇ। ਉਹਨਾਂ ਨੇ ਇਹ ਵੀ ਕਿਹਾ ਸੀ ਵੀ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਾਂਗੇ। ਇਹ ਵਾਅਦੇ ਕਿਉਂ ਨਹੀਂ ਪੂਰੇ ਕੀਤੇ ਗਏ? ਔਰ ਫਿਰ ਸਾਡਾ ਟਰੈਕਟਰ ਉਹਨਾਂ ਨੂੰ ਟੈਂਕ ਕਿਉਂ ਲੱਗਦਾ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਹੁਣ ਵਿਰੋਧੀ ਧਿਰ ਵੀ ਦਿੱਲੀ ਜਾ ਰਹੀ ਹੈ, ਲੱਖਾਂ ਲੋਕ ਲੈ ਕੇ ਜਾਣਗੇ। ਹੁਣ ਜੇ ਉਹ ਲੱਖਾਂ ਲੋਕਾਂ ਵਾਸਤੇ ਦਿੱਲੀ ਖਤਰਾ ਨਹੀਂ ਤੇ ਕਿਸਾਨ ਮਜ਼ਦੂਰ ਵਾਸਤੇ ਦਿੱਲੀ ਕਿਉਂ ਖਤਰਾ? ਸਾਡਾ ਜਮਹੂਰੀ ਹੱਕ ਹੈਗਾ। ਇਹ ਗੱਲਾਂ ਸਭ ਤੋਂ ਵੱਡੀਆਂ ਵੀ ਵੱਡੇ ਪੱਧਰ ਤੇ ਦੇਸ਼ 'ਚ ਗਈਆਂ, ਤਾਂ ਹੁਣ ਅਸੀਂ ਆਪ ਜਾ ਕੇ ਰੈਲੀਆਂ ਕਰਕੇ ਹਰ ਸ਼ਹਿਰੀ, ਪੇਂਡੂ ਤੱਕ ਆਪਦੀ ਗੱਲ ਲੈ ਕੇ ਜਾਵਾਂਗੇ। ਔਰ ਜਿਹੜਾ ਭਾਜਪਾ ਦਾ ਵਿਰੋਧ ਆ ਉਹ ਲਗਾਤਾਰ ਜਾਰੀ ਰਹੂਗਾ ਔਰ ਉਹਦੇ ਤਾਈਂ ਪਿੰਡਾਂ ਵਿੱਚ ਆਇਆਂ ਨਾਲ ਸਵਾਲ ਕਰਾਂਗੇ। ਜੇ ਸਵਾਲ ਕਰਨ ਦਾ ਮੌਕਾ ਵੀ ਨਹੀਂ ਦਿੰਦੇ ਹੈਗੇ ਤਾਂ ਫਿਰ ਉਹਨਾਂ ਨੂੰ ਕਹਿ ਲਓ ਵੀ ਅਸੀਂ ਕਾਲੇ ਝੰਡੇ ਵਿਖਾਵਾਂਗੇ।
ਪੰਧੇਰ ਸਾਹਿਬ, ਬੀਜੇਪੀ ਅਕਸਰ ਵਾਅਦੇ ਕਰਦੀ ਆ, ਹੁਣ ਵੀ ਜਿਹੜਾ ਇਲੈਕਸ਼ਨ ਹੈਗੇ ਨੇ ਚੋਣ ਜਾਬਤਾ ਲੱਗੀ ਹੋਈ ਆ, ਪਹਿਲੀ ਵਾਰ ਹੋ ਰਿਹਾ ਕਿ ਚੋਣ ਜਾਬਤਾ ਦੌਰਾਨ ਵੀ ਜਿਹੜੇ ਕਿਸਾਨ ਸੜਕਾਂ ਦੇ ਉੱਤੇ ਬੈਠੇ ਨੇ, ਤਾਂ ਕੀ ਲੱਗਦਾ ਇੱਕ ਤਾਂ ਸੜਕਾਂ ਤੇ ਬਹਿਣ ਦੇ ਨਾਲ ਕੋਈ ਫਾਇਦਾ ਮਿਲ ਸਕਦਾ? ਦੂਜੀ ਗੱਲ ਕਿ ਜਿੱਦਾਂ ਬੀਜੇਪੀ ਵਾਅਦੇ ਕਰ ਰਹੀ ਆ ਕਿ ਅਸੀਂ ਸਾਰੀ ਨੇ ਸਾਰੀਆਂ ਸੀਟਾਂ ਜਿਹੜੀਆਂ ਉਹ ਆਪਣੀ ਝੋਲੀ ਪਾਵਾਂਗੇ, ਆਪ ਜਿੱਤਾਂਗੇ, ਤਾਂ ਸਟਾਰ ਜਿਹੜੇ ਕਹਿ ਸਕਦੇ ਆ ਉੱਥੋਂ ਹਰ ਇੱਕ ਸੀਟ ਦੇ ਉੱਤੋਂ ਕੋਈ ਨਾ ਕੋਈ ਬਾਲੀਵੁੱਡ ਦਾ ਸਟਾਰ ਕੋਈ ਖੜਿਆ ਖਿਲਾਰਿਆ ਜਾ ਰਿਹਾ, ਤੇ ਇਹ ਚੀਜ਼ ਦਾ ਕਿੰਨਾ ਅਸਰ ਪੈ ਸਕਦਾ?
ਨਹੀਂ, ਦੇਖੋ, ਭਾਜਪਾ ਤਾਂ ਕਹਿ ਰਹੀ ਹੈ ਵੀ ਇਸ ਵਾਰ ਚਾਰ ਸੌ ਕੇ ਪਾਰ, ਤਾਂ ਮੈਂ ਕਹਿੰਦਾ ਵੀ ਇਹ ਤੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਫੈਸਲਾ ਕਰਨਗੇ ਨਾ, ਉਹ ਕਿਤੇ ਇਹ ਨਾ ਕਹਿ ਦੇਣ ਵੀ ਇਸ ਵਾਰ ਭਾਜਪਾ ਸੱਤਾ ਤੋਂ ਬਾਹਰ। ਇਹ ਤਾਂ ਹੁਣ ਸਮਾਂ ਦੱਸੂ। ਦੇਖੋ, ਜਿਹੜੀ ਪਾਰਟੀ ਚਾਰ ਸੌ ਸੀਟਾਂ ਜਿੱਤ ਰਹੀ ਹੋਵੇ ਉਹਨੂੰ ਫਿਲਮਾਂ ਸਟਾਰਾਂ ਦਾ ਆਸਰਾ ਲੈਣ ਦੀ ਲੋੜ ਨਹੀਂ ਹੈਗੀ। ਉਹ ਇਹਦਾ ਮਤਲਬ ਸਭ ਕੁਝ ਅੱਛਾ ਅੰਦਰ ਨਹੀਂ ਹੈਗਾ, ਤਾਂ ਉਹਨਾਂ ਦੇ ਮੁੱਦੇ ਚੱਲ ਰਹੇ ਨਹੀਂ ਹੈਗੇ। ਬੇਸ਼ੱਕ ਰਾਮ ਮੰਦਰ ਬਣਾਉਣਾ ਮਾੜੀ ਗੱਲ ਨਹੀਂ ਹੈ, ਬਣਨਾ ਚਾਹੀਦਾ ਰਾਮ ਮੰਦਰ, ਪਰ ਉਹਨਾਂ ਦਾ ਮੁੱਦਾ ਇਹ ਠੁੱਸ ਹੋ ਗਿਆ, ਕਾਮਯਾਬੀ ਨਹੀਂ ਮਿਲ ਰਹੀ ਹੈਗੀ। ਸੀਏ ਦਾ ਮੁੱਦਾ ਲੈ ਕੇ ਆਏ, ਉਹ ਵੀ ਚੱਲ ਨਹੀਂ ਰਿਹਾ, ਉਹ ਚ ਵੀ ਨਾ ਕਾਮਯਾਬ ਹੋ ਗਏ। ਹੁਣ ਫਿਰ ਫਿਰ ਇਸ ਕਰਕੇ ਸਾਡੇ ਤੇ ਆਰਐਸਐਸ ਵਾਰ ਕਰਦੀ ਆ ਵੀ ਭਾਈ ਇਹ ਤਾਂ ਜੀ ਹੁਣ ਅਰਾਜਕਤਾਵਾਦੀ ਨੇ, ਤਾਂ ਜੀ ਅਲਗਾਓਵਾਦੀ ਨੇ, ਇਹ ਤਾਂ ਜੀ ਵੋਟਾਂ ਦੇ ਵਿੱਚ ਦੇਸ਼ ਦੇ ਅੰਦਰ ਬਦਅਮਨੀ ਫੈਲ ਕਰਨਗੇ। ਤਾਂ ਦੇਸ਼ ਦਾ, ਦੁਨੀਆ ਦਾ ਵੱਡਾ ਸੰਗਠਨ ਸਾਡੇ ਖਿਲਾਫ ਬੋਲ ਰਿਹਾ, ਇਸ ਕਰਕੇ ਬੋਲ ਰਿਹਾ ਵੀ ਉਹਨਾਂ ਦਾ ਸਿਆਸੀ ਨੁਕਸਾਨ ਹੋ ਰਿਹਾ। ਤੋ ਇਸ ਵਾਰੀ ਸੜਕਾਂ ਤੇ ਬਹਿਣਾ ਸਾਡੇ ਲਈ ਬਹੁਤ ਲਾਹੇਮੰਦ ਆ। ਸਭ ਤੋਂ ਵੱਡੀ ਆ, ਦੇਸ਼ ਦਾ ਕੋਈ ਵੀ ਕਿਸਾਨ, ਮਜ਼ਦੂਰ, ਸ਼ਹਿਰੀ ਮੁਲਾਜ਼ਮ ਆਪਣੇ ਆਰਥਿਕ ਮੁੱਦਿਆਂ ਨੂੰ ਧਿਆਨ ਵਿੱਚ ਰੱਖ ਕੇ ਵੋਟ ਕਰੇ। ਹਮੇਸ਼ਾ ਹੀ ਹੁਕਮਰਾਨ, ਪੰਜਾਬ ਦੇ ਵਿੱਚ ਵੀ ਕੋਈ ਪਾਰਟੀ ਰਹੀ ਆ, ਉਹ ਮਤਲਬ ਪੰਥ ਦੇ ਨਾਂ ਤੇ ਵੋਟਾਂ ਲੈਂਦੀ ਰਹੀ। ਤੁਮ ਕਦੀ ਵੀ ਤੁਸੀਂ ਦੇਖੋ ਨਾ, ਧਰਮ ਬੰਦੇ ਦਾ ਆਜ਼ਾਦੀ ਆ, ਉਹ ਆਪਦੇ ਧਰਮ ਨਾਲ ਜੀਵੇ, ਆਪਦੇ ਜੀਵਨ ਮੰਨੇ, ਪਰ ਉਹਦੇ ਜਿਹੜਾ ਚੁੱਲ੍ਹਾ ਚੌਂਕਾ ਵਾ ਉਹ ਤੁਹਾਡੇ ਆਰਥਿਕ ਮੁੱਦਿਆਂ ਨਾਲ ਚੱਲਣਾ ਹੈਗਾ। ਤਾਂ ਅਸੀਂ ਆਰਥਿਕ ਮੁੱਦਿਆਂ ਦੁਆਲੇ ਚੋਣ ਕੈਂਪੇਨ ਨੂੰ ਘੁਮਾਉਣਾ ਚਾਹੁੰਦੇ ਆ। ਜੇ ਦੇਸ਼ ਦੀ ਰਾਜਨੀਤੀ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਤੇ ਆਧਾਰਿਤ ਇਲੈਕਸ਼ਨ ਦਾ ਮੇਨ ਮੁੱਦਾ ਬਣੀ, ਉਹ ਬਣ ਵੀ ਰਹੀ ਆ, ਤੇ ਸਭ ਤੋਂ ਵੱਡੀ ਪ੍ਰਾਪਤੀ ਸਾਡੀ ਅੰਦੋਲਨ ਵਿੱਚ ਹੋਊਗੀ।
ਜਿਸ ਤਰੀਕੇ ਦੇ ਨਾਲ ਕੇਜਰੀਵਾਲ ਹੋਣਾ ਦੇ ਗ੍ਰਿਫਤਾਰੀ ਨੂੰ ਲੈ ਕੇ ਸਾਰੀ ਆਮ ਆਦਮੀ ਪਾਰਟੀ ਉੱਥੇ ਪ੍ਰਦਰਸ਼ਨ ਕਰ ਰਹੀ ਆ, ਤਾਂ ਕਿਸਾਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਕੀ ਕਿਸਾਨਾਂ ਤੋਂ ਇਹੋ ਜਿਹਾ ਡਰ ਹੈਗਾ, ਕੀ ਖੋਫ ਹੈਗਾ ਕਿ ਦਿੱਲੀ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ? ਦਿੱਲੀ ਤਾਂ ਛੱਡੋ, ਹਰਿਆਣਾ ਵੀ ਨਹੀਂ ਟੱਪਣ ਦਿੱਤਾ ਜਾ ਰਿਹਾ।
ਇਸ ਗੱਲ ਦਾ ਜਵਾਬ ਤਾਂ ਕਿ ਜਦੋਂ ਭਾਜਪਾ ਗੱਠਜੋੜ ਦਾ ਵਿਰੋਧ ਕਰਨਾ ਉਦੋਂ ਲਵਾਂਗੇ ਨਾ, ਠੀਕ ਆ। ਔਰ ਇਹਨਾਂ ਨੂੰ ਜੋ ਇਹਨਾਂ ਨੇ ਕੀਤਾ ਇਹਦਾ ਖਾਮਿਆਨਾ ਇਲੈਕਸ਼ਨ ਦੇ ਵਿੱਚ ਭੁਗਤਣਾ ਪਊਗਾ। ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਣਾ।
ਸਰਕਾਰ ਦਾ ਰੁੱਖ ਕੀ ਲੱਗਦਾ ਪੰਧੇਰ ਸਾਹਿਬ, ਕਿਉਂਕਿ ਕਾਫੀ ਸਮਾਂ ਹੋ ਗਿਆ ਕਿ ਹਲੇ ਤੱਕ ਕਿਉਂ ਨਹੀਂ ਇਦਾਂ ਕਿਸਾਨਾਂ ਦੇ ਨਾਲ, ਕਿਉਂਕਿ ਜੇਕਰ ਦੂਜੇ ਬੰਨੇ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰਦੇ ਆ, ਉਹਨਾਂ ਨੂੰ ਦਿੱਲੀ ਵੀ ਜਾਣ ਦਿੱਤਾ ਜਾਂਦਾ, ਜੇ ਆਪਣੇ ਕਿਸਾਨਾਂ ਦੀ ਗੱਲ ਕਰੀਏ ਗੈਰ ਰਾਜਨੀਤਿਕ ਵਾਲਿਆਂ ਦੀ, ਤੇ ਉਹਨਾਂ ਨੂੰ ਤਾਂ ਹਰਿਆਣਾ ਨਹੀਂ ਟੱਪਣ ਦਿੱਤਾ ਜਾਂਦਾ।
ਦੇਖੋ, ਸਰਕਾਰ ਆਪਸੀ ਪਾੜਾ ਪਾਉਣਾ ਚਾਹੁੰਦੀ ਹੁੰਦੀ ਆ, ਉਹ ਪੱਤੇ ਖੇਡਦੇ ਹੁੰਦੇ ਆ, ਉਹ ਕਾਮਯਾਬ ਨਹੀਂ ਹੋਣਗੇ। ਆ ਜਿੱਥੋਂ ਤੱਕ ਹੈਗਾ ਸਵਾਲ, ਮੈਨੂੰ ਲੱਗਦਾ ਵੀ ਸਾਰੀਆਂ ਗੱਲਾਂ ਦਾ ਜਵਾਬ ਇਹ ਅੰਦੋਲਨ ਦਊਗਾ, ਇਹ ਚੱਲ ਰਿਹਾ ਹੈਗਾ ਵਾ, ਠੀਕ ਹੈ ਨਾ। ਮੈਂ ਕਹਿੰਦਾ ਵੀ ਤੁਸੀਂ ਸਿਰਫ ਵੇਟ ਕਰੋਗੇ, ਵਾਚ ਕਰੋ ਇਹਨਾਂ ਚੀਜ਼ਾਂ ਨੂੰ। ਮੈਨੂੰ ਨਹੀਂ ਲੱਗਦਾ ਹੈਗਾ ਵੀ ਇਹ ਇਹ ਜਿਹੜਾ ਜੋ ਕੁਝ ਅੱਜ ਅੱਜ ਵੀ ਸਰਕਾਰ ਦੀ ਨੀਤੀ ਕੀ ਆ, ਸਰਕਾਰ ਦੀ ਨੀਤੀ ਕਾਰਪੋਰੇਟ ਘਰਾਣਿਆਂ ਨੂੰ ਪੂਰੇ ਦੇਸ਼ ਦੇ ਆਰਥਿਕ ਸੋਮਿਆਂ ਤੇ ਕਬਜ਼ਾ ਕਰਵਾਉਣਾ। ਔਰ ਕੱਲਾ ਮੋਦੀ ਜੀ ਜ਼ਿੰਮੇਵਾਰ ਨਹੀਂ, ਜਿਹੜੇ ਸਮਝੌਤੇ ਉਹ ਵੀ ਜ਼ਿੰਮੇਵਾਰ ਆ। ਉਹ ਮੋਦੀ ਜੀ ਮਜਬੂਰ ਨੇ ਡਬਲਯੂ ਟੀ ਓ ਦੀ ਪਾਲਿਸੀ ਅਨੁਸਾਰ। ਔਰ ਇਹ ਵੱਡੀ ਲੜਾਈ ਆ ਜਿਹਨੂੰ ਅਸੀਂ ਲੜ ਰਹੇ ਹਾਂ। ਇਹ ਲੜਾਈ ਕੋਈ ਛੇਤੀ ਨਾਲ ਜਿੱਤੀ ਜਾਣ ਵਾਲੀ ਨਹੀਂ ਹੈਗੀ। ਹਾਂ, ਜਿੰਨਾ ਸਮਾਂ ਵੀ ਲੱਗੇ ਅਸੀਂ ਉਨੀ ਦੇਰ ਤੱਕ ਲੜਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਈਡੀ ਦੇ ਨਾਲ ਦਬਾਇਆ ਜਾ ਰਿਹਾ, ਤਾਂ ਕਿਸਾਨਾਂ ਦੇ ਉੱਤੇ ਵੀ ਕਿਤੇ ਇਹੋ ਜਿਹੀ ਚਾਲ ਨਾ ਖੇਡੀ ਜਾ ਸਕੇ ਬੀਜੇਪੀ ਵੱਲੋਂ, ਤਾਂ ਉਹਨਾਂ ਤੋਂ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਰੱਖੋ?
ਨਾ ਨਹੀਂ, ਅਸੀਂ ਨਹੀਂ ਮੋਦੀ ਜੀ ਦੀ ਈਡੀ ਕੋ ਡਰਦੇ ਹੈਗੇ, ਨਾ ਉਹਦੀ ਸੀਬੀਆਈ ਕੋ ਡਰਦੇ। ਉਹ ਦੇਖ ਲਏ ਸਾਡੇ ਤੇ ਇਸਤੇਮਾਲ ਕਰਕੇ, ਸਾਨੂੰ ਕੋਈ ਖਤਰਾ ਨਹੀਂ ਹੈਗਾ, ਨਾ ਸਾਡੇ ਕੋਲ ਇਹੋ ਜਿਹਾ ਮਾਲ ਮੱਤਾ ਸਾਨੂੰ ਦੇਣਾ ਪਊ ਅਗਲਿਆਂ ਨੂੰ, ਠੀਕ ਆ। ਦੇਖੋ, ਵਿਰੋਧੀ ਧਿਰ ਡਰੀ ਹੋਈ ਆ। ਆਮ ਆਦਮੀ ਉਹ ਪਾਰਟੀ ਜਿਹੜੀ ਸਭ ਤੋਂ ਵੱਧ ਡਰਪੋਕ ਸਾਬਤ ਹੋਈ ਆ, ਜੋ ਸਾਨੂੰ ਲੱਗਦਾ, ਜਿਸ ਕਰਕੇ ਭਗਵੰਤ ਮਾਨ ਜੀ ਉਹਦੇ ਬਾਨਵੇਂ ਐਮਐਲਏ ਸਾਡੇ ਹੱਕ 'ਚ ਨਹੀਂ ਬੋਲਣ ਡਏ। ਉਹ ਦੇਖੋ ਫੜ ਤਾਂ ਉਹਨਾਂ ਲਿਆ। ਦੇਖੋ, ਜੇ ਤਾਂ ਉਹਨਾਂ ਕਰਪਸ਼ਨ ਕੀਤੀ ਆ ਫਿਰ ਤਾਂ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ। ਜੇ ਰਾਜਨੀਤਿਕ ਵਿਰੋਧਤਾ ਤਾਂ ਹੀ, ਜੇ ਰਾਜਨੀਤਿਕ ਦੁਸ਼ਮਣ ਦੇ ਇੱਕ ਵਿਰੋਧੀ ਧਿਰ ਦੇ ਨਾਤੇ ਉਹਨਾਂ ਨੂੰ ਇੱਕ ਪੋਲੀਟੀਕਲ ਏਜੰਡੇ ਤਹਿਤ ਫੜਿਆ ਜਾ ਰਿਹਾ, ਉਹ ਗਲਤ ਹੈਗਾ, ਠੀਕ ਹੈ ਨਾ। ਮੈਨੂੰ ਲੱਗਦਾ ਸੋ ਇਹ ਗੱਲ ਦੀ ਇਹ ਤਾਂ ਜਾਂਚ ਪੜਤਾਲ ਦਾ ਵਿਸ਼ਾ ਹੈਗਾ, ਪਰ ਪਹਿਲੀ ਵਾਰ ਹੋਇਆ ਕਿਸੇ ਸਿਟਿੰਗ ਮੁੱਖ ਮੰਤਰੀ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਔਰ ਚੋਣਾਂ ਤੋਂ ਬਾਅਦ ਜਦੋਂ ਇਲੈਕਸ਼ਨ ਕੋਡ ਲੱਗ ਗਿਆ ਹੋਵੇ, ਤਾਂ ਇਹ ਈਡੀ ਦਾ ਜਾਂ ਸੀਬੀਆਈ ਦਾ ਇਸਤੇਮਾਲ ਪਹਿਲੀ ਵਾਰ ਬੜੀਆਂ ਸਰਕਾਰਾਂ ਆਈਆਂ, ਉਹਨਾਂ ਨੇ ਦੁਰਉਪਯੋਗ ਕੀਤਾ ਇਹਨਾਂ ਦਾ, ਤੇ ਭਾਜਪਾ ਵੀ ਦੁਰਉਪਯੋਗ ਕਰ ਰਹੀ ਹੈ, ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ।
ਕਿਉਂਕਿ ਸੁਨੀਲ ਜਾਖੜ ਨੇ ਵੱਡੇ ਬਿਆਨ ਦਿੱਤੇ, ਪੰਜਾਬ ਦੇ ਮੰਤਰੀਆਂ ਨੂੰ, ਐਮਐਲਏਆਂ ਨੂੰ ਜਿਹੜੀ ਆ ਸਾਫ਼ ਵਾਰਨਿੰਗ ਦਿੱਤੀ ਹੈ ਕਿ ਤੁਸੀਂ ਵੀ ਬਚਾਅ ਰੱਖੋ, ਤੁਹਾਡੇ ਤੇ ਵੀ ਐਕਸ਼ਨ ਹੋਊਗਾ।
ਹਾਂ, ਕੋਈ ਨਹੀਂ, ਜੇ ਮੁੱਖ ਮੰਤਰੀ ਸਾਡੇ ਦੇ ਪੱਲੇ ਕੁਝ ਹੋਵੇ ਭਗਵੰਤ ਮਾਨ ਦੇ, ਤਾਂ ਸੁਨੀਲ ਜਾਖੜ ਸਾਹਿਬ ਦਾ ਵੀ ਬਹੁਤ ਕੁਝ ਫੜਿਆ ਜਾਗਦਾ। ਕਿੰਨੀਆਂ ਕਿੰਨੂਆਂ ਤੇ ਸਬਸਿਡੀ ਤਾਂ ਇਹਨਾਂ ਵੀ ਬੜੀ ਲਈ ਆ। ਇਹ ਤਾਂ ਹੁਣ ਪੰਜਾਬ ਸਰਕਾਰ ਆ ਨਾ, ਚਲੋ ਉਹ ਐਮਐਲਏ ਨੂੰ ਧਮਕੀ ਦਿੰਦੇ, ਐਮਐਲਏ ਦੇ ਬਾਰੇ ਜਵਾਬ ਦੇਣ।
ਤਾਂ ਹੁਣ ਕਿੰਨੀਆਂ ਜਥੇਬੰਦੀਆਂ ਤੁਹਾਡੇ ਨਾਲ ਖੜੀਆਂ ਨੇ, ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ?
ਦੇਖੋ, ਅੱਜ ਤੁਹਾਨੂੰ ਪਤਾ ਮੁਲਾਜ਼ਮ ਸਪੋਰਟ ਕਰ ਰਹੇ ਸਾਡੇ ਰੋਡਵੇਜ਼ ਹੋਰ ਸਾਰੀਆਂ ਜਥੇਬੰਦੀਆਂ, ਲਗਭਗ ਸਾਡੇ ਫੋਰਮ ਨਾਲ ਪਹਿਲੋਂ ਕਿ ਸੌ ਤੋਂ ਪਲੱਸ ਜਥੇਬੰਦੀਆਂ, ਸੌ ਤੋਂ ਪਲੱਸ ਡੱਲੇਵਾਲ ਸਾਹਿਬ ਦੇ ਨੋਨ ਪੋਲੀਟੀਕਲ ਦੇ ਨਾਲ ਸਾਡਾ ਕਿਸਾਨ ਮੁੱਦਾ, ਲਗਭਗ ਵੱਡੀਆਂ ਜਥੇਬੰਦੀਆਂ ਤੋਂ ਦੋ ਸੌ ਢਾਈ ਸੌ ਜਥੇਬੰਦੀਆਂ ਸਮਰਥਨ ਹੈਗਾ ਆਪਾਂ ਨੂੰ।
ਤਾਂ ਸਾਡੇ ਨਾਲ ਜੋ ਕਹਿ ਸਕਦੇ ਕਿ ਡਰਾਈਵਰ ਮਹਿਕਮਾ ਵੀ ਜੋ ਸਾਡੇ ਨਾਲ ਮੌਜੂਦ ਹੈਗਾ, ਤਾਂ ਮੁਲਾਜ਼ਮ ਤੇ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਸਰਕਾਰਾਂ ਵੱਲੋਂ ਜਿਹੜੀਆਂ ਗੱਲਬਾਤ ਕੀਤੀ ਜਾ ਰਹੀ ਹੈ? ਕਿਉਂਕਿ ਜੇਕਰ ਗੱਲ ਕਰੀਏ ਕਿ ਬੈਠੇ ਵੀ ਗਏ ਨੇ, ਵਿਚਾਰ ਚਰਚਾ ਵੀ ਹੋਈ ਆ, ਕਿਸਾਨਾਂ ਦੀ ਜਿਹੜੀ ਗੱਲ ਨਹੀਂ ਸੁਣੀ ਗਈ, ਉਸ ਦਾ ਹੱਲ ਨਹੀਂ ਕੱਢਿਆ ਗਿਆ, ਤਾਂ ਤੁਸੀਂ ਹੁਣ ਸਪੋਰਟ ਕਰਦੇ ਹੋ ਪੂਰੀ?
ਬਿਲਕੁਲ ਜੀ, ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਸਪੋਰਟ ਕਰਦੇ ਰਹੇ ਹਾਂ ਤੇ ਅੱਜ ਵੀ ਜਿਹੜਾ ਸਾਡਾ ਫਰਜ਼ ਵੀ ਬਣਦਾ ਵੀ ਜਿਹੜਾ ਹਿੰਦੁਸਤਾਨ ਦਾ, ਪੰਜਾਬ ਦਾ ਕਿਸਾਨ ਆ, ਅੰਨਦਾਤਾ ਆ, ਉਹ ਸੜਕਾਂ ਤੇ ਬੈਠਾ ਵਾ, ਕਿਉਂਕਿ ਸਾਡੇ ਬਜ਼ੁਰਗ ਆ, ਸਾਡੇ ਘਰਾਂ ਦੇ ਵਿੱਚੋਂ ਹੀ ਆ। ਮੁਲਾਜ਼ਮ ਅਸੀਂ ਬਾਅਦ ਚ ਆ, ਪਹਿਲਾਂ ਕਿਸਾਨ ਆ। ਹਰ ਦੇਸ਼ ਦਾ ਜਿਹੜਾ ਨਾਗਰਿਕ ਆ ਉਹ ਕਿਸਾਨ ਆ, ਕਿਉਂਕਿ ਕਿਸਾਨ ਜੇ ਕੋਈ ਆਪਣੀ ਖੇਤੀ ਨਹੀਂ ਕਰੂਗਾ, ਕਮਾਏਗਾ ਨਹੀਂ, ਤੇ ਦੇਸ਼ ਖਾਏਗਾ ਕੀ? ਇਸ ਦੇ ਨਾਤੇ ਅਸੀਂ ਜਰਾ ਪੂਰੀਆਂ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਜਾਂ ਟੈਕਨੀਕਲ ਜਥੇਬੰਦੀਆਂ, ਯੂਨੀਅਨਾਂ ਨੇ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜਿਹੜਾ ਕਿਸਾਨ ਦੀ ਜਿਹੜੀ ਬਿਲਕੁਲ ਹੱਕੀ ਮੰਗ ਆ, ਹੱਕੀ ਜਿਹੜੀ ਉਹ ਲੜਾਈ ਲੜੇ। ਜੇ ਕੋਈ ਗੈਰ ਕਾਨੂੰਨ ਲੜਾਈ ਲੜਦਾ, ਉਹਦੇ ਨਾਲ ਬਿਲਕੁਲ ਨਹੀਂ ਆ। ਜਿਹੜਾ ਆਪਣਾ ਜਾਇਜ਼ ਮੰਗਾਂ ਦੇ ਉੱਤੇ ਜਿਹੜੀ ਲੜਾਈ ਲੜਦੇ ਆ, ਆਪਣੀ ਰੋਟੀ ਰੋਜੀ ਦੀ ਲੜਾਈ ਆ, ਇਹ ਆਪਣੀ ਜਿਹੜੀ ਸਾਫ਼ ਸੁਥਰੀ ਕਿਰਤ ਕਰਨੀ ਆ, ਉਹਦਾ ਜਾਇਜ਼ ਜਿਹੜੇ ਸਾਡੇ ਭਾਅ ਰੇਟ ਬਣਦੇ, ਉਹਦੀ ਲੜਾਈ ਆ। ਅਸੀਂ ਬਿਲਕੁਲ ਸਪੋਰਟ ਕਰਦੇ ਹਾਂ ਜੀ, ਹਰ ਪੱਖੋਂ ਕਰਦੇ ਹਾਂ।
ਕੀ ਤੁਸੀਂ ਕਿਸਾਨਾਂ ਵਾਸਤੇ ਫ੍ਰੀ ਦੇ ਵਿੱਚ ਬੱਸ ਦੀ ਜਿਹੜੀ ਸੇਵਾ ਦੀ ਸਹੂਲਤ ਜਿਹੜੀ ਉਹ ਕੀ ਪ੍ਰਦਾਨ ਇਹਨਾਂ ਨੂੰ ਦਵੋਗੇ ਕਿ ਜਿਹੜੇ ਕਿਸਾਨ ਇੱਥੋਂ ਜਾਣਾ ਚਾਹੁੰਦੇ ਨੇ ਉੱਥੋਂ ਤੱਕ ਜਾ ਸਕਣ?
ਉਹ ਜੀ ਇੱਕ ਅਲੱਗ ਵਿਸ਼ਾ ਹੈ, ਉਹ ਮੈਨੇਜਮੈਂਟ ਦਾ ਇੱਕ ਸਾਡਾ ਚੈਕਿੰਗ ਸਟਾਫ ਆ, ਸਾਡਾ ਵੀ ਕਿਤੇ ਨਾ ਕਿਤੇ ਜਿਹੜਾ ਸਰਕਾਰੀ ਅਦਾਰਾ ਆ, ਉਹਦੇ ਉੱਤੇ ਅਸੀਂ ਜਿਹੜਾ ਆਪਣੀ ਮੈਨੇਜਮੈਂਟ ਨਾਲ ਵਿਚਾਰ ਆਪਣੀ ਜਾਂ ਸਰਕਾਰ ਦੇ ਨਾਲ ਵਿਚਾਰ ਕਰਕੇ ਉਹ ਕੰਮ ਕਰ ਸਕਦੇ ਆ। ਵੈਸੇ ਤੇ ਇਹ ਤੁਹਾਨੂੰ ਪਤਾ ਵੀ ਫ੍ਰੀ ਸਫ਼ਰ ਜਿਹੜਾ ਰੋਡਵੇਜ ਤੇ ਕਾਫੀ ਆ, ਔਰਤਾਂ ਦਾ ਫ੍ਰੀ ਸਫ਼ਰ ਲਾ ਲਓ ਜਾਂ ਹੋਰ ਕਈ ਅਠਾਰਾਂ ਵੀਹ ਕੈਟਾਗਰੀਆਂ ਫ੍ਰੀ ਸਫ਼ਰ ਕਰਦੀਆਂ, ਤੇ ਇਹ ਵੀ ਆਪਾਂ ਵਿਚਾਰ ਕਰਕੇ ਜਿਹੜੀ ਉਹ ਕਰਾਂਗੇ। ਜਿੰਨੀ ਬਾਕੀ ਅਸੀਂ ਵਿੱਤੀ ਸਹਾਇਤਾ ਜਾਂ ਹੋਰ ਸਮੂਲੀਅਤ ਦੇ ਪੱਖੋਂ, ਹਰ ਪੱਖੋਂ ਜਿਹੜਾ ਉਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਕਿਸਾਨਾਂ ਦੇ ਨਾਲ ਅੱਜ ਜੋ ਡਰਾਈਵਰ ਮਹਿਕਮੇ ਵੱਲੋਂ ਜਿਹੜੀ ਨਾਲ ਸਾਥ ਜਾਂ ਦੇ ਦਿੱਤਾ ਗਿਆ, ਤਾਂ ਸਰਵਣ ਸਿੰਘ ਪੰਧੇਰ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਇਹ ਗੱਲਾਂ ਕੀਤੀਆਂ ਗਈਆਂ ਨੇ ਕਿ ਸਰਕਾਰ, ਖਾਸ ਤੌਰ ਤੇ ਦਿੱਲੀ ਦੀ ਸਰਕਾਰ, ਚਾਹੇ ਜਿਹਨੂੰ ਮਰਜ਼ੀ ਜੋ ਸਟਾਰ ਕੰਪੇਨਰ ਦੀ ਗੱਲ ਕਰ ਲਈਏ, ਚਾਹੇ ਸਟਾਰ ਸੀਟ ਦੀ ਗੱਲ ਕਰ ਲਈਏ, ਤਾਂ ਹਰ ਥਾਂ ਦੇ ਉੱਤੇ ਕਿਤੇ ਨਾ ਕਿਤੇ ਕਿਸਾਨਾਂ ਦੀ ਇਸ ਵਾਰ ਨਿਗਾਹ ਜ਼ਰੂਰ ਹੈਗੀ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਕਿਸਾਨ ਇਹ ਫੈਸਲਾ ਕਰਨਗੇ ਕਿ ਸਰਕਾਰ ਕਿਹਦੀ ਬਣਾਉਣੀ ਹੈ। ਤਾਂ ਮੋਦੀ ਸਰਕਾਰ ਨੂੰ ਜ਼ਰੂਰ ਉਹਨਾਂ ਵੱਲੋਂ ਵਾਰਨਿੰਗ ਵੀ ਦਿੱਤੀ ਗਈ ਹੈ। ਤਾਂ ਹੁਣ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਹੜਾ ਕਿਸਾਨਾਂ ਦੇ ਮੰਗਾਂ ਨੇ ਉਹਨਾਂ ਦਾ ਹੱਲ ਹੁੰਦਾ ਹੈ ਜਾਂ ਨਹੀਂ ਹੁੰਦਾ, ਕਿਉਂਕਿ ਧਰਨਾ ਉਸੇ ਤਰੀਕੇ ਦੇ ਨਾਲ ਅੰਦੋਲਨ ਚੱਲ ਰਿਹਾ, ਤਾਂ ਕਿੰਨੇ ਸਮੇਂ ਤੱਕ ਚੱਲਦਾ ਇਹ ਵੇਖਣ ਵਾਲੀ ਗੱਲ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।